ਰਸ਼ੀਦ ਪਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜ ਗਰਾਈਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੋਣੀ ਸਾਰੇ ਸਨ ਬਾਬਾ ਜੀ ਹੋਣੀ ਇਹ ਨੇਤਰਾਂ ਤੇਰਾ ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਉਥੇ ਇਹ ਵੀ ਜਾਣਦੇ ਨੇ ਅਸੀਂ ਵੀ ਜਾਣਦੇ ਹਾਂ ਬਹੁ ਗਿਣਤੀ ਦੇ ਵਿੱਚ ਸਿੰਘ ਸਨ ਹੁਣ ਸਾਰੇ ਜਾਣੇ ਇਕੱਠੇ ਬੈਠੇ ਆ ਤੁਹਾਡੇ ਨਾਲ ਵੀ ਉਹ ਆ ਕੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ ਆਪ ਜੀ ਵੀ ਰੋਕਦੇ ਰਹੇ ਜਾਂ ਕਿਵੇਂ ਵੀ ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪ੍ਰੇਸ਼ਾਨਤਾ ਕਰਨੀ ਹੀ ਵੀ ਜਿਨ੍ਹਾਂ ਨੇ ਕੀਤਾ ਕੁਛ ਉਹ ਤੇ ਆਪਣਾ ਫਰਜ਼ ਬਣਦਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਤੇਰਾ ਤੇਰਾ ਸਿੰਘ ਨਾਲ ਸੰਬੰਧਿਤ ਕਰਕੇ ਆਪ ਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ ਗੋਲ ਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲ ਨਹੀਂ ਸੀ ਉਹਦੇ ਜਾਣੇ ਕਰਕੇ ਹੀ 13-13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉਥੇ ਮੌਜੂਦ ਸਨ ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਜਿਹੜੇ ਮੇਰੇ ਵੀਰ ਆਏ ਨੇ ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ ਜਦੋਂ ਇਦਾਂ ਦਾ ਮਸਲਾ ਹੋ ਜAVE ਜਾਂ ਕਿਵੇਂ ਵੀ ਆਹ ਜਿਹੜੇ ਵੀਰ ਜੀ ਇਧਰ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ ਅਸੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਹਾਰਾਜ ਦੀ ਹਜ਼ੂਰੀ ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੇ ਉੱਥੇ ਮੌਜੂਦ ਸਨ ਇਸ ਕਰਕੇ ਵੀਰ ਜੀ ਹੁਣੇ ਸਾਡੇ ਕੋਲ ਚੇਚਾ ਚੱਲ ਕੇ ਆਏ ਆ ਜੀ ਆਇਆਂ ਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਦ ਕੇ ਮੈਨੂੰ ਬਹੁਤ ਮਾਣਿਆ ਮੇਰਾ ਮਨ ਪਰੇਸ਼ਾਨ ਹੋਇਆ ਅਸ ਹੈਗੇ ਵੇਖੋ ਔਰ ਤਦਾ ਇੱਕ ਕਹਿ ਲੋ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਚਰਦੇ ਆ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਪਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਿਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਮੁਕਤੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ মিডিਆ ਬੜਾ ਕੁਝ ਸਾਨੂੰ ਕਹਿੰਦੀ ਆ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆ ਜੋ ਮੈਂ ਬੋਲ ਕੇ ਕਿ ਅਭੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਤੇ 13-13 ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਉਹਨਾਂ ਦੇ ਕਹਿਣ ਤੇ ਆਏ ਸੀ ਤੇ ਮੈਂ ਇਸ ਸੰਗਤ ਦੇ ਭਲੇਖੇ ਜੋ ਕਰਦੀ ਐ ਵੀ ਪਾਈ ਇਹਨਾਂ ਦਾ ਕੋਈ ਕਸੂਰ ਨਹੀਂ ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਵੀ ਕਰਦੇ ਧੰਨਵਾਦ ਮਿਸ ਅੰਡਰਸਟੈਂਡਿੰਗ ਆ ਹੋ ਜਾਂਦੀਆਂ ਤੇ ਉਹ ਚੀਨ ਆਪ ਜੀ ਮੰਨ ਤੇ ਨਾ ਲਾਇਓ ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇਦਾਂ ਦਾ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲਿਆ ਕਿ ਸ਼ਹੀਦ ਭਾਈ ਸੰਗਤ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਕਲਗੀ ਤੋੜਾ ਦਿੱਤਾ ਤੇ ਪੰਜ ਗਰਾਈਆਂ ਨਗਰ ਵਿੱਚ ਸਮਾਗਮ ਸੀ ਜਿੱਥੇ ਵੀਰ ਜੀ ਹੋਣੀ ਸਾਰੇ ਸਨ ਬਾਬਾ ਜੀ ਹੋਣੀ ਇਹ ਨੇਤਾ 13 ਦੀ ਜਥੇਬੰਦੀ ਜਿਨ੍ਹਾਂ ਦਾ ਜ਼ਿਕਰ ਆਪਾਂ ਲਾਈਵ ਦੇ ਵਿੱਚ ਕੀਤਾ ਸੀ ਹੁਣ ਉੱਥੇ ਇਹ ਵੀ ਜਾਣਦੇ ਨੇ ਅਸੀਂ ਵੀ ਜਾਣਦੇ ਹਾਂ ਬਹੁ ਗਿਣਤੀ ਦੇ ਵਿੱਚ ਸਿੰਘ ਸਨ ਹੁਣ ਸਾਰੇ ਜਣੇ ਇਕੱਠੇ ਬੈਠੇ ਆ ਖਾੜੇ ਨਾਲ ਵੀ ਉਹ ਅੱਗੇ ਬੈਠੇ ਨੇ ਜਿਨ੍ਹਾਂ ਨੇ ਵਿਰੋਧਤਾ ਕੀਤੀ ਆਪਜੀ ਵੀ ਰੋਕ ਦੇ ਰਾ ਜਾਂ ਕਿਵੇਂ ਵੀ ਉਹ ਹੁਣ ਜਿਵੇਂ ਹੁਣ ਇੱਕ ਦੂਜੇ ਨੂੰ ਵਿਖਾਇਆ ਵੀ ਇਹ ਭਾਈ ਆਪਾਂ ਬੰਦਿਆਂ ਦੀ ਪ੍ਰੇਸ਼ਾਨਤਾ ਕਰਨੀ ਹੀ ਵੀ ਜਿਨ੍ਹਾਂ ਨੇ ਕੀਤਾ ਕੁਛ ਉਹ ਤੇ ਆਪਣਾ ਫਰਜ਼ ਬਣਦਾ ਸੀ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਤੇਰਾ ਤੇਰਾ ਸਿੰਘ ਨਾਲ ਸੰਬੰਧਿਤ ਕਰਕੇ ਆਪਜੀ ਸਾਰੇ ਇੱਕੋ ਬਾਣੇ ਦੇ ਵਿੱਚ ਆ ਗੋਲ ਦਸਤਾਰੇ ਨੇ ਉਹ ਹੋ ਜਾਂਦਾ ਨਾ ਵੀ ਹੁਣ ਜੇ ਕਿਸੇ ਨੇ ਮੈਂ ਗੋਲ ਦਸਤਾਰ ਸਜਾਈ ਤੇ ਸਾਨੂੰ ਇੱਕ ਜਥੇਬੰਦੀ ਦੇ ਨਾਲ ਜੋੜ ਦੇਣਾ ਉਹ ਜਿਹੜਾ ਵੀਰ ਸੀ ਉਹ 13-13 ਦੀ ਜਥੇਬੰਦੀ ਨਾਲ ਨਹੀਂ ਸੀ ਇੱਕ ਜਾਣੇ ਕਰਕੇ ਹੀ 13-13 ਦੀ ਜਥੇਬੰਦੀ ਦਾ ਜ਼ਿਕਰ ਕੀਤਾ ਕਰਕੇ ਇਹ ਉੱਥੇ ਮੌਜੂਦ ਸਨ ਇਹਨਾਂ ਨੇ ਕੋਈ ਵਿਰੋਧਤਾ ਨਹੀਂ ਕੀਤੀ ਜਿਹੜੇ ਮੇਰੇ ਵੀਰ ਆਏ ਨੇ ਮੈਂ ਸੰਗਤ ਨੂੰ ਇਹ ਜਿਹੜਾ ਸੀਗਾ ਸਾਨੂੰ ਮਿਸ ਅੰਡਰਸਟੈਂਡਿੰਗ ਹੋਈ ਆ ਸਮਝਣ ਦੇ ਵਿੱਚ ਜਾਂ ਕਿਵੇਂ ਵੀ ਕਰਕੇ ਜਦੋਂ ਇਦਾਂ ਦਾ ਮਸਲਾ ਹੋ ਜਵੇ ਜਾਂ ਕਿਵੇਂ ਵੀ ਆਹ ਜਿਹੜੇ ਵੀਰ ਜੀ ਇਧਰ ਉਹਨਾਂ ਨੂੰ ਆਪਾਂ ਲਿਆ ਨਹੀਂ ਸਕਦੇ ਕਰਕੇ ਡਿਊਟੀ ਵਾਲੇ ਨੇ ਅਹੀਂ ਬੈਠੇ ਨਾਲ ਇਹਨਾਂ ਨੇ ਭੇਜਿਆ ਕਰਕੇ ਉਦੋਂ ਬਹੁਤ ਸਾਰੀਆਂ ਗੱਲਾਂ ਸੀ ਸੰਗਤ ਬਹੁਤ ਬਿਰਾਗ ਦੇ ਵਿੱਚ ਸੀ ਸਾਡਾ ਮਨ ਪਰੇਸ਼ਾਨ ਹੋਇਆ ਸਾਰਿਆਂ ਦਾ ਮਨ ਪਰੇਸ਼ਾਨ ਹੋਇਆ ਪਤਾ ਹੀ ਨਹੀਂ ਲੱਗਦਾ ਵੀ ਕਿਧਰੋਂ ਕੀ ਚੱਲ ਰਿਹਾ ਕਿਧਰੋਂ ਨਹੀਂ ਚੱਲ ਰਿਹਾ ਸਾਰਾ ਕੁਝ ਮਹਾਰਾਜ ਦੀ ਹਜ਼ੂਰੀ 'ਚ ਸਮੇਟਣ ਤੋਂ ਬਾਅਦ ਵੀ ਇਹ ਗੱਲਾਂ ਹੋਈਆਂ ਨੇ ਕੁਝ ਗੱਲਾਂ ਸਾਨੂੰ ਜਾਣ ਤੋਂ ਬਾਅਦ ਪਤਾ ਲੱਗੀਆਂ ਨੇ ਜਿਹੜੀਆਂ ਕਿ ਸਿੰਘ ਸਾਹਿਬ ਹੁਣੇ ਉੱਥੇ ਮੌਜੂਦ ਸਨ ਇਸ ਕਰਕੇ ਵੀਰ ਜੀ ਹੁਣੇ ਸਾਡੇ ਕੋਲ ਚੇਚਾ ਚੱਲ ਕੇ ਆਏ ਆ ਜੀ ਆਇਆਂ ਨੂੰ ਵੀ ਕਰਦੇ ਆ ਧੰਨਵਾਦ ਤੁਸੀਂ ਆਪਣੀ ਭੈਣ ਸੰਦ ਰਕੇ ਮੈਨੂੰ ਬਹੁਤ ਮਾਣਿਆ ਮੇਰਾ ਮਨ ਪਰੇਸ਼ਾਨ ਹੋਇਆ ਹੈਗੇ ਵੇਖੋ ਔਰਤ ਦਾ ਇੱਕ ਕਹਿ ਲੋ ਵੀ ਸੁਭਾਅ ਹੁੰਦਾ ਜਾਂ ਕਿਵੇਂ ਵੀ ਆ ਜਦੋਂ ਬਹੁਤ ਆਪਾਂ ਸੱਚੇ ਹੋ ਕੇ ਵਿਛੜਦੇ ਆ ਜਾਂ ਕਿਵੇਂ ਵੀ ਆ ਫਿਰ ਇੱਕ ਵਾਰ ਮਨ ਉਦਾਸਤਾ ਹੋ ਜਾਂਦਾ ਵੀ ਪਾਈ ਜਦ ਅਸੀਂ ਹੈ ਹੀ ਤੁਹਾਨੂੰ ਸਮਰਪਤ ਤੇ ਜਦੋਂ ਇਦਾਂ ਦੀਆਂ ਗੱਲਾਂ ਹੋ ਜਾਣ ਫਿਰ ਮਨ ਪਰੇਸ਼ਾਨ ਹੋ ਜਾਂਦਾ ਤੇ ਮੁਕਤੀ ਦੀ ਗੱਲ ਮੈਂ ਇਹੋ ਕਰਾਂ ਕਰਕੇ ਬਹੁਤ মিডিਆ ਬੜਾ ਕੁਝ ਸਾਨੂੰ ਕਹਿੰਦੇ ਆ ਵੀ ਵੀਡੀਓ ਕਰੋ ਉਹ ਕਰੋ ਜੋ ਕਰੋ ਮੇਰਾ ਕੱਲ ਵੀ ਜਿਹੜਾ ਸਟੇਜ ਦੇ ਉੱਪਰ ਸੰਗਤ ਨਾਲ ਵਿਚਾਰ ਸੀ ਅੱਜ ਵੀ ਮੈਂ ਉਸੇ ਵਿਚਾਰ ਦੇ ਉੱਤੇ ਆਂ ਜੋ ਮੈਂ ਬੋਲ ਕੇ ਕਿ ਆ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਸਾਨੂੰ ਇੱਕ ਪਾਸੇ ਲਾਉਣਾ ਚਾਹੀਦਾ ਤੁਸੀਂ ਵੀ ਸਹਿਮਤ ਹੋ ਹੋਣਾ ਚਾਹੀਦਾ ਤੇ 13-13 ਦੇ ਵੀਰ ਸਾਡੇ ਕੋਲ ਆਏ ਨੇ ਤੇ ਜੇ ਕੋਈ ਵੀ ਆਪਣੇ ਆਪ ਨੂੰ ਉਹਨਾਂ ਚੋਂ ਕਹਿੰਦਾ ਹੋਵੇ ਵੀ ਹਾਂ ਵੀ ਅਸੀਂ ਇਹਨਾਂ ਨਾਲ ਆਏ ਸੀ ਉਹਨਾਂ ਦੇ ਕਹਿਣ ਤੇ ਆਏ ਸੀ ਤੇ ਮੈਂ ਇਸ ਸੰਦਰ ਦੇ ਭਲੇਖੇ ਚੋਂ ਕਰਦੀ ਆ ਵੀ ਪਾਈ ਇਹਨਾਂ ਦਾ ਕੋਈ ਕਸੂਰ ਨਹੀਂ ਅਸੀਂ ਵੀ ਆਪਣੇ ਵੱਲੋਂ ਜੀ ਆਇਆਂ ਵੀ ਕਰਦੇ ਧੰਨਵਾਦ ਮਿਸ ਅੰਡਰਸਟੈਂਡਿੰਗ ਆ ਹੋ ਜਾਂਦੀਆਂ ਤੇ ਉਹ ਚੀਜ਼ ਨੂੰ ਆਪ ਜੀ ਮੰਨ ਤੇ ਨਾ ਲਾਇਓ ਮੈਂ ਵੀ ਬੇਨਤੀ ਕਰਦੀ ਕਿਉਂਕਿ ਸਮਾਂ ਹੀ ਇਦਾਂ ਦਾ ਸੀ ਗਿਆਨ ਵਾਈਗੂ ਜੀ ਖਾਲਸਾ ਵਾਈਗੂ ਜੀ ਵਾਈਗੂ ਜੀ ਖਾਲਸਾ ਵਾਈਗੂ ਜੀ ਕੀ ਫਤਿਹ ਸੰਗਤ ਜੀ ਤੁਸੀਂ ਸਾਰੇ ਜਾਣਦੇ ਹੋ ਵੀ ਕੱਲ ਦਾ ਜਿਹੜਾ ਸੋਸ਼ਲ ਮੀਡੀਆ ਤੇ